Sri Chand Darbar 500 ਸਾਲ ਪੁਰਾਣਾ ਇੱਕ ਪਵਿੱਤਰ ਧਾਰਮਿਕ ਅਸਥਾਨ ਹੈ, ਜੋ ਗੁਰੂ ਨਾਨਕ ਦੇਵ ਜੀ ਦੇ ਵੱਡੇ ਪੁੱਤਰ ਅਤੇ ਉਦਾਸੀ ਸੰਪਰਦਾ ਦੇ ਬਾਬਾ ਸ਼੍ਰੀ ਚੰਦ ਜੀ ਨੂੰ ਸਮਰਪਿਤ ਹੈ। ਇਹ ਠੱਠਾ ਸ਼ਹਿਰ ਨੇੜੇ ਫਕੀਰ ਜੋ ਗੋਥ ਵਿਖੇ ਹੈ। ਹਰ ਸਾਲ ਇੱਥੇ ਉਰਸ ਦਾ ਵਿਸ਼ਾਲ ਮੇਲਾ ਲੱਗਦਾ ਹੈ, ਜਿੱਥੇ ਸਿੰਧ ਭਰ ਦੇ ਹਿੰਦੂ ਅਤੇ ਸਥਾਨਕ ਮੁਸਲਮਾਨ ਸ਼ਰਧਾਲੂ ਇਕੱਠੇ ਹੁੰਦੇ ਹਨ। ਇੱਥੇ ਗੁਰੂ ਗ੍ਰੰਥ ਸਾਹਿਬ ਜੀ ਅਤੇ ਭਗਵਦ ਗੀਤਾ ਦੋਵੇਂ ਇੱਕੋ ਦਰਬਾਰ ਹਾਲ ਵਿੱਚ ਸਨਮਾਨ ਨਾਲ ਰੱਖੇ ਗਏ ਹਨ, ਜੋ ਇਸ ਅਸਥਾਨ ਦੀ ਧਾਰਮਿਕ ਸਾਂਝ ਅਤੇ ਸਦਭਾਵਨਾ ਨੂੰ ਦਰਸਾਉਂਦਾ ਹੈ। ਬਾਬਾ ਸ਼੍ਰੀ ਚੰਦ ਜੀ ਦੁਆਰਾ ਜਗਾਈ ਗਈ ਪਵਿੱਤਰ ਧੂਣੀ ਅੱਜ ਵੀ ਜਗਦੀ ਹੈ, ਜੋ ਇਸ ਦਰਬਾਰ ਦੀ ਖਾਸੀਅਤ ਹੈ। 16ਵੀਂ ਸਦੀ ਦੇ ਦੂਜੇ ਮੱਧ ਵਿੱਚ ਬਾਬਾ ਸ਼੍ਰੀ ਚੰਦ ਜੀ ਸਿੰਧ ਪਹੁੰਚੇ ਸਨ, ਜਦੋਂ ਤਰਖਾਣ ਰਾਜਵੰਸ਼ ਦਾ ਰਾਜ ਸੀ। ਉਹਨਾਂ ਨੇ ਫਕੀਰ ਜੋਗੋਥ ਵਿਖੇ ਪਵਿੱਤਰ ਧੂਣੀ ਸਥਾਪਿਤ ਕੀਤੀ। ਉਸ ਸਮੇਂ ਠੱਠਾ ਤੇ ਮਿਰਜ਼ਾ ਬਾਗੀ ਬੇਗ ਦਾ ਰਾਜ ਸੀ, ਜੋ ਆਪਣੇ ਜ਼ੁਲਮਾਂ ਲਈ ਕੁਖਿਆਤ ਸੀ। ਬਾਬਾ ਸ਼੍ਰੀ ਚੰਦ ਜੀ ਨੇ ਨਿਰਭਉ ਹੋ ਕੇ ਮਿਰਜ਼ਾ ਬਾਕੀ ਦੇ ਜ਼ੁਲਮਾਂ ਦਾ ਖੁੱਲ੍ਹੇ ਦਿਲ ਨਾਲ ਵਿਰੋਧ ਕੀਤਾ। ਬਾਬਾ ਜੀ ਦੀ ਯਾਦ ਵਿੱਚ ਇਸ ਧੂਣੀ ਦੀ ਜਗ੍ਹਾ ਤੇ ਇਹ ਦਰਬਾਰ ਬਣਾਇਆ ਗਿਆ। ਇਸ ਦਰਬਾਰ ਵਿੱਚ ਬਾਬਾ ਬੁਕੁੰਡੀ ਜੀ ਵੀ ਆਏ ਸਨ, ਜਿਨ੍ਹਾਂ ਨੇ ਕੁਝ ਸਮਾਂ ਇੱਥੇ ਬਿਤਾਉਣ ਤੋਂ ਬਾਅਦ ਸਾਧ ਬੋਲੇ ਨੂੰ ਆਪਣਾ ਸਥਾਈ ਟਿਕਾਣਾ ਬਣਾਇਆ। ਉਹਨਾਂ ਨੇ ਸਾਧ ਬੋਲੇ ਵਿਖੇ ਬਾਬਾ ਸ਼੍ਰੀ ਚੰਦ ਜੀ ਦੇ ਵਿਚਾਰਾਂ ਅਤੇ ਸਿਧਾਂਤਾਂ ਨੂੰ ਫੈਲਾਇਆ। ਅੱਜ ਵੀ ਇਹ ਦਰਬਾਰ ਸਾਂਝੀ ਵਿਰਾਸਤ ਅਤੇ ਧਾਰਮਿਕ ਸਦਭਾਵਨਾ ਦੀ ਜਿਉਂਦੀ ਮਿਸਾਲ ਹੈ, ਜਿੱਥੇ ਸਾਰੇ ਧਰਮਾਂ ਦੇ ਲੋਕ ਆਪਸੀ ਪਿਆਰ ਅਤੇ ਭਾਈਚਾਰੇ ਦੀ ਭਾਵਨਾ ਨਾਲ ਇਕੱਠੇ ਹੁੰਦੇ ਹਨ। ਖਾਸ ਗੱਲ ਇਹ ਹੈ ਕਿ ਇਹ ਅਸਥਾਨ ਸਿਰਫ ਸਿੱਖਾਂ ਜਾਂ ਹਿੰਦੂਆਂ ਲਈ ਹੀ ਨਹੀਂ, ਸਗੋਂ ਮੁਸਲਮਾਨਾਂ ਲਈ ਵੀ ਪ੍ਰੇਮ ਅਤੇ ਸ਼ਰਧਾ ਦਾ ਕੇਂਦਰ ਹੈ। ਇਹ ਸੱਚੀ ਪੰਥ ਨਿਰਪੱਖਤਾ ਅਤੇ ਇਨਸਾਨੀ ਭਾਈਚਾਰੇ ਦੀ ਮਿਸਾਲ ਹੈ। ਸਤਿ ਸ੍ਰੀ ਅਕਾਲ।